ਸਾਹਮਣੇ ਦੇਖ, ਸਾਹਮਣੇ ਦੇਖ। ਸਾਹਮਣੇ ਦੇਖ, ਸਾਹਮਣੇ ਦੇਖ।
ਇੱਧਰ ਦੇਖ।
ਓਏ, ਉਹਨੂੰ ਬੋਲੀ ਕਮਲ ਨੂੰ ਇੱਕ ਮਿੰਟ ਆਈ ਯਾਰ। ਇੱਕ ਉਹ ਲੇਡੀ ਨੂੰ ਲਾ ਦਿੰਦਾ। ਨਾਮ, ਨਾਮ। ਪੁੱਛਿਆ ਤਾਂ ਨਾਮ ਕੀ ਹੈ? ਹੈਂ? ਸੁਣਾ ਦੇ, ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ। ਤੇਰਾ ਨਾਮ ਕਿਆ ਨਾਮ? ਨਹੀਂ, ਨਹੀਂ ਪਤਾ। ਪਾਪਾ। ਪਾਪਾ, ਪਾਪਾ। ਜ਼ਰਾ ਗਵਾਂਢੀ ਜਾ। ਕਿੰਨੀ, 7 ਸਾਲ ਦੀ ਉਮਰ?
ਜੀ ਸਰ, ਬਿਲਕੁਲ।
ਹਾਂਜੀ ਭੈਣ ਜੀ, ਕੀ ਨਾਮ ਜੀ?
ਗੁਰਪ੍ਰੀਤ ਕੌਰ।
ਅੱਜ ਕੀ ਗੱਲਬਾਤ ਹੋਈ ਸੀਗੀ?
ਕੁਛ ਨਹੀਂ, ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਲਾਲ ਬਾਦਸ਼ਾਹ। ਉੱਥੇ ਦਰਬਾਰ ਦੇ ਅੰਦਰ ਮੱਥਾ ਟੇਕਣ ਵੜ ਗਏ ਅਸੀਂ। ਬੱਚੇ ਨੇ ਹੱਥ ਛੁਡਾ ਲਿਆ ਰਸ਼ ਵਿੱਚੋਂ, ਤੇ ਇਸ ਕਰਕੇ ਬੱਚਾ ਵੀ ਥੋੜੀ ਬਾਹਰ ਨਿਕਲ ਗਿਆ, ਰੋਡ ਨੂੰ ਪੈ ਗਿਆ। ਹਾਂਜੀ, ਫਿਰ ਅਸੀਂ 12 ਵਜੇ ਥਾਣੇ ਰਿਪੋਰਟ ਦਿੱਤੀ। ਹਾਂਜੀ, ਇਹਨਾਂ ਨੇ ਫਿਰ ਸਾਡੀ ਹੈਲਪ ਕੀਤੀ। 2 ਘੰਟੇ ਦੇ ਵਿੱਚ ਵਿੱਚ ਸਾਡਾ ਬੱਚਾ ਇਹਨਾਂ ਨੇ ਸਾਨੂੰ ਬਰਾਮਦ ਕਰਤਾ। ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ।
ਬੱਚੇ ਦਾ ਨਾਮ ਵਗੈਰਾ?
ਬੱਚੇ ਦਾ ਨਾਂ ਦਲਜੀਤ ਹੈ।
ਬੱਚਾ ਬੋਲ ਸਕਦਾ?
ਨਹੀਂ ਬੋਲ ਸਕਦਾ, ਹਾਂਜੀ।
ਤੇ ਕਿਸ ਤਰ੍ਹਾਂ ਪਤਾ ਲੱਗਾ ਕਿ ਬੱਚਾ ਜਿਹੜਾ ਹੈਗਾ ਰੇਲਵੇ ਰੋਡ ਤੇ ਚਲਾ ਗਿਆ ਹੈ?
ਹਾਂਜੀ, ਉੱਥੇ ਰੇਲਵੇ ਵਾਲਿਆਂ ਨੇ ਉਹਨਾਂ ਨੇ ਫੜ ਕੇ ਬਿਠਾਇਆ ਹੋਇਆ ਸੀ, ਥਾਣੇ ਵਾਲਿਆਂ ਨੇ, ਉੱਥੋਂ ਦੇ ਪੁਲਿਸ ਵਾਲਿਆਂ ਨੇ ਇਹਨਾਂ ਨੂੰ। ਉੱਥੇ ਰੇਲਵੇ ਤੇ ਖੇਡ ਰਿਹਾ ਸੀ।
ਅੱਛਾ, ਉੱਥੇ ਚਲਾ ਗਿਆ ਸੀ?
ਹਾਂਜੀ, ਉੱਥੇ ਖੇਡਦਿਆ ਪਿਆ ਸੀ ਪਟਰੀ ਤੇ।
ਠੀਕ। ਤੇ ਹੁਣ ਤੁਸੀਂ ਪੁਲਿਸ ਦਾ ਧੰਨਵਾਦ ਕਿੱਦਾਂ ਕਰੋਗੇ?
ਧੰਨਵਾਦ, ਅਸੀਂ ਸ਼ੁਕਰੀਆ ਬਹੁਤ ਬਹੁਤ ਕਰਦੇ ਹਾਂ। ਹਾਂਜੀ, ਸਾਡਾ ਉਹਨਾਂ ਨੇ ਬੱਚਾ ਸਹੀ ਸਲਾਮਤ ਸਾਨੂੰ ਬਰਾਮਦ ਕੀਤਾ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਅਜੇ ਵੀ ਕਈ ਵਾਰ ਬੱਚਿਆਂ ਨੂੰ ਜਿਹੜਾ ਹੈਗਾ ਮਾਂ-ਬਾਪ ਜਿਹੜੇ ਹੈਗੇ ਇਸ ਤਰ੍ਹਾਂ ਹੀ ਛੱਡ ਦਿੰਦੇ ਨੇ, ਕੀ ਕਹਿਣਾ ਚਾਹੋਗੇ ਬੱਚਿਆਂ ਦੇ ਮਾਂ-ਬਾਪ ਨੂੰ?
ਹਾਂਜੀ, ਉਹ ਬੱਚੇ ਚਲੋ ਇਹ ਬੋਲਦਾ ਨਹੀਂ, ਇਹ ਘਰੇ ਵੀ ਸਾਨੂੰ ਏਦਾਂ ਹੀ ਸਤਾਉਂਦਾ ਆ, ਅਸੀਂ ਇਹਦੇ ਪਿੱਛੇ ਪਿੱਛੇ ਰਹੀਦਾ ਆ। ਇਹ ਭੀੜ ਵਿੱਚ ਵੀ ਆ ਕੇ ਚਲੋ ਗੁੰਮ ਗਿਆ। ਜਿਹੜੇ ਬੱਚੇ ਸਹੀ ਸਲਾਮਤ ਉਹ ਵੀ ਗੁੰਮ ਹੋ ਜਾਂਦੇ ਆ ਕਈ ਵੇਲੇ ਤੇ। ਹਾਂਜੀ, ਇਹ ਤੇ ਇਹਦਾ ਤਾਂ ਸਮਝਦਾਰ ਨਹੀਂ ਹੈਗਾ ਇਹ।
ਬੱਚਿਆਂ ਦੇ ਮਾਂ-ਬਾਪ ਨੂੰ ਸੰਭਾਲ ਨਹੀਂ ਰੱਖਣੀ ਚਾਹੀਦੀ ਬੱਚਿਆਂ ਦੀ?
ਰੱਖਣੀ ਚਾਹੀਦੀ ਹੈ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਮਾਮਲਾ ਅੱਜ ਸਾਡੇ ਕੋਲ ਇੱਕ ਕੰਪਲੇਂਟ ਆਈ ਸੀਗੀ, ਹੁਣ ਤੋਂ 2-3 ਘੰਟੇ ਪਹਿਲੇ ਦੀ ਗੱਲ ਹੈ। ਇੱਕ ਗੁਰਪ੍ਰੀਤ ਕੌਰ ਜੀ ਨੇ, ਮਹਿਤਪੁਰ ਦੇ ਰਹਿਣ ਵਾਲੇ ਨੇ, ਇਹਨਾਂ ਨੇ ਸਾਡੇ ਕੋਲ ਇੱਕ ਕੰਪਲੇਂਟ ਫਾਈਲ ਕੀਤੀ ਸਾਡੇ ਡਿਊਟੀ ਅਫਸਰ ਕੋਲ। ਏਐਸਆਈ ਦਵਿੰਦਰ ਕੁਮਾਰ ਤੇ ਪੁਸ਼ਪਿੰਦਰ ਡਿਊਟੀ ਅਫਸਰ ਨੇ, ਨਾਲ ਲੇਡੀ ਕਾਂਸਟੇਬਲ ਹੈ ਪੂਨਮ ਰਾਣੀ। ਤੇ ਇਹਨਾਂ ਕੋਲ ਇੱਕ ਕੰਪਲੇਂਟ ਇਹਨੇ ਫਾਈਲ ਕੀਤੀ ਕਿ ਇਹਨਾਂ ਦੇ ਨਾਲ ਇਹ ਅੱਜ ਮੱਥਾ ਟੇਕਣ ਆਏ ਸੀ ਦਰਬਾਰ ਦੇ ਉੱਤੇ, ਲਾਲ ਬਾਦਸ਼ਾਹ ਦਰਬਾਰ ਤੇ 11 ਕੁ ਵਜੇ, ਤੇ ਉੱਥੇ ਮੱਥਾ ਟੇਕਦੇ ਟੇਕਦੇ ਇਹਨਾਂ ਨਾਲ ਇਹਨਾਂ ਦਾ ਹੈ ਤੇ ਇਹਨਾਂ ਦਾ ਭਾਂਜਾ ਹੈ, ਲੇਕਿਨ ਇਹਦੇ ਮਾਤਾ ਪਿਤਾ ਨਹੀਂ ਹੈ। ਬੱਚਾ 7 ਸਾਲ ਦਾ ਆਇਆ ਸੀ ਇਹਨਾਂ ਦੇ ਨਾਲ, ਉਹ ਮਿਸਿੰਗ ਹੋ ਗਿਆ ਕਿਉਂਕਿ ਇਹਦੇ ਮਾਤਾ ਪਿਤਾ ਨਹੀਂ ਹੈ। ਬੱਚਾ ਵੀ ਡੈਫ ਐਂਡ ਡਮ ਹੈ, ਬੱਚੇ ਨੂੰ ਸੁਣਾਈ ਨਹੀਂ ਦਿੰਦਾ ਤੇ ਉਹ ਵੀ ਨਹੀਂ ਕਰਦਾ। ਤੇ ਅਚਾਨਕ ਬੱਚਾ ਮੱਥਾ ਟੇਕਣ ਦੇ ਟਾਈਮ ਕੀ ਹੈ, ਬੱਚਾ ਉੱਥੋਂ ਮਿਸਿੰਗ ਹੋ ਗਿਆ ਸੀਗਾ, ਜੋ ਦਰਬਾਰ ਤੋਂ ਬਾਹਰ ਆ ਗਿਆ ਤੇ ਬਾਹਰ ਬਾਜ਼ਾਰ 'ਚ ਘੁੰਮਦਾ ਰਿਹਾ। ਫਿਰ ਇਹਨਾਂ ਨੇ ਸਾਡੇ ਕੋਲ ਕੰਪਲੇਂਟ ਫਾਈਲ ਕੀਤੀ ਤੇ ਵਿਦਇਨ 2-3 ਘੰਟੇ 'ਚ ਹੀ ਏਐਸਆਈ ਦਵਿੰਦਰ ਤੇ ਇਹਨਾਂ ਦੀ ਟੀਮ ਨੇ, ਨਾਲ ਪੁਸ਼ਪਿੰਦਰ ਤੇ ਕੁੜੀ ਨੇ, ਤਿੰਨਾਂ ਨੇ ਇਹਨਾਂ ਨੂੰ 2 ਕੁ ਘੰਟੇ 'ਚ ਹੀ ਬੱਚੇ ਨੂੰ ਲੱਭ ਕੇ ਤੇ ਇੱਥੇ ਲਿਆਏ ਸੀ ਥਾਣੇ ਇਨਫੋਰਮ। ਫਿਰ ਇਹਨਾਂ ਦੇ ਪੇਰੈਂਟਸ ਨੂੰ ਇਨਫੋਰਮ ਕਰ ਦਿੱਤਾ ਸੀ ਤੇ ਜੋ ਇਹਨਾਂ ਦੇ ਗਾਰਡੀਅਨ ਨੇ, ਬੇਸਿਕਲੀ ਇਹਦੇ ਗਾਰਡੀਅਨ ਨੇ, ਮਾਤਾ ਪਿਤਾ ਦੀ ਇਹਦੇ ਡੈਥ ਹੋ ਚੁੱਕੀ ਹੈ, ਇਹਦੇ ਗਾਰਡੀਅਨ ਨੇ, ਇਹਦੀ ਮਾਸੀ ਇਹਦੀ ਗਾਰਡੀਅਨ ਹੈ ਗੁਰਪ੍ਰੀਤ ਕੌਰ ਜੀ, ਮਹਿਤਪੁਰ ਦੇ ਰਹਿਣ ਵਾਲੇ ਆ, ਤੇ ਉਹਨਾਂ ਨੂੰ ਸੱਦ ਲਿਆ ਸੀ, ਉਹਨਾਂ ਦੇ ਹਵਾਲੇ ਕਰ ਰਹੇ ਹਾਂ।
ਸਰ, ਕਿੰਨੇ ਸਮੇਂ ਦੇ ਵਿੱਚ ਹੋਇਆ ਹੈ?
ਇਹ 2-3 ਘੰਟੇ, 12 ਕੁ ਵਜੇ ਕੰਪਲੇਂਟ ਆਈ ਹੈ ਸਾਡੇ ਕੋਲ ਤੇ ਇਸ ਟਾਈਮ 3 ਵਜੇ ਹੈ, 3 ਕੁ ਘੰਟੇ ਚ ਅਸੀਂ ਇਹਨੂੰ ਫਿਰ ਫਾਈਂਡ ਆਊਟ ਕਰ ਲਿਆ।
ਇਹ ਬੱਚਾ ਕਿੱਧਰ ਨੂੰ ਚਲਾ ਗਿਆ ਸੀ, ਕੁਝ ਪਤਾ ਲੱਗਾ ਹੈ?
ਇਹ ਦਰਬਾਰ ਤੋਂ ਬਾਹਰ ਆ ਕੇ ਜਿੱਦਾਂ ਸਟੇਸ਼ਨ ਵੱਲ ਨੂੰ ਚਲਾ ਗਿਆ ਸੀਗਾ, ਬਾਜ਼ਾਰ 'ਚ ਘੁੰਮਦਾ ਹੋਇਆ ਤੇ ਫਿਰ ਸਟੇਸ਼ਨ ਵੱਲ ਨੂੰ ਚਲਾ ਗਿਆ ਸੀਗਾ ਤੇ ਉੱਥੇ ਖੋਜਦੇ ਖੋਜਦੇ ਫਿਰ ਇਹ ਫਾਈਂਡ ਆਊਟ ਕਰ ਲਿਆ।
ਕਿੰਨੀ ਕੁ ਉਮਰ ਹੈ ਬੱਚੇ ਦੀ?
ਬੱਚੇ ਦੀ 7 ਸਾਲ ਉਮਰ ਹੈ।
ਨਾਮ ਵਗੈਰਾ ਕੁਛ?
ਨਾਮ ਇਹਦਾ ਸਹਿਜ ਨਾਮ ਹੈ ਬੱਚੇ ਦਾ ਤੇ ਉਹਦਾ ਨਿਕਨੇਮ ਸਹਿਜ ਹੈ ਤੇ ਉਹਦਾ ਦਲਜੀਤ ਹੈ ਇਹਦਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।